ਸਭ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਵੀ ਰੋਸ ਜਿਹੜਾ ਮਾਰਚ ਆ ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ ਚ ਆਉਣ ਦਾ ਬਦਾ ਟਾਈਮ ਨਹੀਂ ਦਿੱਤਾ ਗਿਆ ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ ਚ ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ ਜਿਹੜੀ 3 ਸਾਲ ਤੋਂ ਪੰਜਾਬ ਚ ਅੱਗ ਲੱਗੀ ਉਹ ਭਗਵਾਨ ਤੁਮਾਨੂੰ ਨਹੀਂ ਦੱਸਦੀ ਦਿਨੇ ਦਿਹਾੜੇ ਅਕਾਊਂਟਰ ਹੋਣ ਦੇ ਆ ਦਿਨੇ ਦਿਹਾੜੇ ਫਰਾਗਤੀਆਂ ਲੋਕਾਂ ਕੋ ਮੰਗੀਆਂ ਜਾਣਦੀਆਂ ਦਿਨ ਦਿਹਾੜੇ ਕਤਲ ਹੋਣ ਦੇ ਲੋਕ ਨਸ਼ਿਆਂ ਨਾ ਮਰਨ ਇਹ ਅੱਗ ਨਹੀਂ ਭਗਵੰਦ ਮਾਨ ਨੂੰ ਦੇਖਦੀ ਜਿਹੜੀ 3 ਸਾਲ ਤੋਂ ਲੱਗੀ ਉਹ ਤੇ 3 ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨਮਾਇੰਦਾ ਆਪਣਾ ਚੁਣਿਆ ਸੀ ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਹਨ ਕੇ ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆ ਕਿ ਸਭਾ ਤੇ ਇੱਕੋ ਜਿਹਾ ਨਹੀਂ ਆ ਇਹਦੇ ਕਰਕੇ ਜਿਹੜੀ ਉਹਨਾਂ ਦੇ ਕੰਦੂਰ ਸਾਹਿਬ ਦੇ ਹਲਕੇ ਦੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਦੀ ਮਨਸ਼ਾ ਕਿ ਲੱਗ ਰਹੀ ਪੰਜਾਬ ਪ੍ਰਤੀ ਭਾਈ ਅਮਰਤਪਾਲ ਉਹ ਤਾਂ ਨੂੰ ਪਤਾ ਲੱਗ ਨਹੀਂ ਲਿਆ ਵੀ ਉਹ ਕੋਈ ਵੀ ਪੰਜਾਬ ਚ ਉਹਨਾਂ ਦੀ ਵਾਅਦ ਤੱਕ ਨਹੀਂ ਪੰਜਾਬ ਚ ਆਉਂਦੇ ਹੁੰਦੇ ਵੀ ਜੇ ਆਵਾਜ਼ ਨਾ ਉਹਨਾਂ ਦੀ ਨਾਗ ਲੱਗ ਸਕਦੀ ਤੇ ਜਦੋਂ ਬਾਹਰ ਉਹ ਦਿਨ ਕੀ ਹੋਊਗਾ ਪਰ ਲੱਗਦਾ ਕਿ ਭਈਆ ਬਰਤਪਾਲ ਸਿੰਘ ਕੋਲ ਨਸ਼ੇ ਦਾ ਮੁੱਦਾ ਚੁੱਕਿਆ ਗਿਆ ਸਰਕਾਰਾਂ ਨੂੰ ਹੀ ਚੀਜ਼ਾਂ ਰਾਸ ਨਹੀਂ ਗਈਆਂ ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਨਾਲ ਲੱਗਦੇ ਹੀ ਇਸੇ ਕਰਕੇ ਇਹਨਾਂ ਨੂੰ ਇਹ ਰਾਸ ਨਹੀਂ ਆਇਆ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਸਿੰਘ ਟੜੇ ਘੱਟ ਲੱਗ ਰਹੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੱਤੇ ਲੱਗ ਰਹੇ ਜੀ ਬਸ ਕੋਈ ਨਹੀਂ ਸੰਗਤ ਬਹੁਤ ਆਣੀ ਆ ਸੰਗਤ ਦੂਰੋਂ ਦੂਰੋਂ ਆਣੀ ਆ ਕੁਝ ਲੇਟ ਹੋ ਗਈ ਸੰਗਤ ਬਹੁਤ ਆਣੀ ਹੈ ਕਿ ਡੀਸੀ ਤੱਕ ਕੀ ਮੰਗ ਰੱਖੀ ਗਈ ਹੈ ਟੜ ਬੰਗ ਇਹੋ ਹੀ ਅਹੀਂ ਰੱਖਣੀ ਹੈ ਕਿ ਉਹਨਾਂ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ ਉਹਨਾਂ ਨੂੰ ਆਪਣੇ ਜਿਹੜੇ ਹਲਕਾ ਦੂਸਰਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ ਨਵਨੀਤ ਬਿੱਟੂ ਟੱਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ ਧਾਰਮਿਕ ਜੋ ਬੇਅਦਬੀਆਂ ਪੰਜਾਬ 'ਚ ਹੋ ਰਹੀਆਂ ਜੇ ਅਮਰਤਪਾਲ ਨੂੰ ਬੋਲਣ ਦਾ ਦਿੱਤਾ ਜਾਵੇ ਜਿਆਦਾ ਦਿੱਤੀ ਜਾਵੇ ਕਿ ਫੇਰ ਉਹ ਮੁੱਦਾ ਚੁੱਕ ਸਕਦੇ ਨੇ ਹਾਂਜੀ ਉਹ ਫੇਰ ਹੀ ਜੇ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਹਵਾ ਦਿੱਤਾ ਜਾਵੇ ਮੌਕਾ ਤਾਂ ਫੇਰ ਹੀ ਉਹ ਆਪਣੇ ਜਿਹੜੇ ਖਰੂਰ ਸਾਹਿਬ ਹਲਕੇ ਦੇ ਮੁੱਦੇ ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ 'ਚ ਜੀ ਇਹ ਅੱਜ ਤੋਂ ਬਾਅਦ ਤੇ ਢੜੀ ਸੁਣਵਾਈ ਨਹੀਂ ਹੁੰਦੀ ਅਗਲਾ ਸੰਘਰਸ਼ ਸਿੱਖਾ ਹੋ ਸਕਦਾ ਜੀ ਸਿੱਖਾ ਹੀਗਾ ਨਾ ਕਿ ਉਹ ਨਹੀਂ ਬੈਠਣਾ ਚੁੱਪ ਕਰਕੇ 3 ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਹਲ ਵਿੰਦੇ ਆ ਤੇ ਹੁਣ ਅਸੀਂ ਗਾੜੀ ਹੋਰ ਸਿੱਖਾ ਸੰਘਰਸ਼ ਦੀ ਜਿਹ ਕਿਹੜਾ ਚੌਕ ਹੈ ਜੋ ਕੀ ਪ੍ਰੋਗਰਾਮ ਤੇ ਡਰ ਲਿਖਿਆ ਸਾਡੇ ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ ਇੱਥੇ ਰਣਜੀਤ ਐਵੇਨਿਊ ਤੋਂ ਚੱਲ ਕੇ ਤੇ ਅਸੀਂ ਡੀਸੀ ਦਫ਼ਤਰ ਗੁਰਮਾਰਾ ਦਾ ਜਾਵ ਕਰਦੇ ਜਾਣਾ ਸੀ ਪਰ ਪੰਜਾਬ ਪੁਲਿਸ ਪੰਜਾਬ ਦਾ ਪ੍ਰਸ਼ਾਸਨ ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕਿ ਬੁਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਕਿ ਆਹ ਵੇਖੋ ਇੱਧਰ ਤੀਹਾਂ ਦਿਨ ਮਾਰੋ ਕਿ ਉਹਨੇ ਸਾਡੇ ਅੱਜ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੁਲਿਸ ਸਵੇਰੇ 8 ਵਜੇ ਆ ਕੇ ਆ ਗਿਆ ਇਹ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ ਜਦੋਂ ਕੋਈ ਸਮਗਲ ਫੜਨਾ ਉਦੋਂ ਇਹਨਾਂ ਕੋਈ ਟਾਈਮ ਨਹੀਂ ਹੁੰਦਾ ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆ ਦੇ ਸੰਘਰਸ਼ ਵਿੱਚ ਕਰਦੇ ਆ ਉਹਨਾਂ ਨੂੰ ਰੋਕਣਾ ਹੁੰਦਾ ਉਦੋਂ ਉਦੋਂ ਹੀ ਵੇਲੇ ਉਹ ਆ ਜਾਂਦੇ ਆ ਅੱਜ ਦੀ ਡੇਟ ਦੇ ਵਿੱਚ ਇੱਕ ਉਹ ਕਹਿੰਦੇ ਆ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ ਅਮਰਤਪਾਲ ਸਿੰਘ ਦੇ ਬੋਲਾਂ ਤੋਂ ਅੱਗ ਲੱਗ ਜੇਗੀ ਦਿਨੇ ਤੁਹਾਡੇ ਫਰੋਤੀਆਂ ਮੰਗੀਆਂ ਜਾਂਦੀਆਂ ਸਾਡੇ ਜੰਡਿਆਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੁੱਲਣ ਦਾ 6 ਵਜੇ ਤੋਂ ਬਾਅਦ ਹੱਕ ਨਹੀਂ ਹੈਗਾ ਕਿਉਂਕਿ ਉਹ ਦਿਨ ਦਿਹਾੜੀ ਲੁੱਟ ਕੇ ਲੈ ਜਾਂਦੇ ਆ ਉਦੋਂ ਭਗਵੰਤ ਮਾ ਸੁੱਤਾ ਵਾ ਜੇ ਕਾਰਨ ਕੀ ਆ ਕਿ ਭਾਈ ਅਮਰਪਾਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ ਗੁਰੂ ਦੇ ਨਾਲ ਲਾਇਆ ਸੀ ਉਦੋਂ ਹੀ ਕਬਰਾਈ ਹੋਈ ਏ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ ਕਿਉਂਕਿ ਨੌਜਵਾਨਾਂ ਦੀ ਵਾਅ ਚੁੱਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ ਉਹਦੇ ਨਾਲ ਇਹੀ ਹੁੰਦਾ ਵਾ ਤੇ ਇਹ ਸਿੱਖਾਂ ਦੇ ਨਾਲ ਹੁੰਦਾ ਆ ਸਿੱਖਾਂ ਦੇ ਨਾਲ ਹੀ ਹਮੇਸ਼ਾ ਹੀ ਸਿੱਖ ਵੱਖਰੇ ਰਾਜ ਦੀ ਦੇਸ਼ ਦੀ ਮੰਗ ਕਿਉਂ ਕਰਦੇ ਤਾਂ ਹੀ ਕਰਦੇ ਆ ਕਿਉਂਕਿ ਉਹਨਾਂ ਨਾਲ ਇਹੋ ਜਿਹੇ ਦੋਰੇ ਮਾਤ ਪੇਧ ਹੁੰਦੇ ਆ ਸਵਿਧਾਨ ਨੂੰ ਦੋ ਤਰ੍ਹਾਂ ਵਰਤਿਆ ਜਾਂਦਾ ਇੱਕ ਉਹ ਸਰਸੇ ਸਾਧਰਾ ਚੋਰ ਆ ਬੁਲਾਤ ਕਰੀ ਉਹਨੂੰ ਤੀਜੇ ਦਿਨ ਪਰੋਲ ਦੇ ਦਿੰਦੇ ਇੱਕ ਸਾਡੇ ਸਿੰਘ ਨੇ ਆ ਕੇ 5 ਮਿੰਟ ਉੱਥੇ ਗੱਲ ਕਰਨੀ ਪੰਜਾਬ ਦੀ ਗੱਲ ਕਰਨੀ ਆ ਸਿੱਖਾਂ ਦੀ ਗੱਲ ਕਰਨੀ ਆ ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ ਉਹਨੂੰ ਤੁਸੀਂ ਬੋਲਣ ਦੇ ਤੈਨੂੰ ਗੱਲ ਦਿੱਲੀ ਕਰਨੀ ਇਹ ਤੇ ਪੰਜਾਬ ਨੂੰ ਕਾਹ ਡਰ ਪੈ ਗਿਆ ਨਾ ਵੇਖੋ ਜੀ ਪੰਜਾਬ ਨੂੰ ਗੱਲ ਆ ਕੇ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦਣੀ ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ ਗੱਲ ਕਿ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ ਹੈ ਕੇਂਦਰ ਨੂੰ ਲੱਗਦਾ ਕਿ ਪੰਜਾਬੀ ਰਾਸ ਨਹੀਂ ਆਉਂਦੇ ਪਏ ਜੀ ਭਾਈ ਪੰਜਾਬੀ ਤੋਂ ਨਾਲ ਨੂੰ 47 ਤੋਂ ਬਾਅ ਜੇ 47 ਤੋਂ ਬਾਅਦ ਰਾਸ ਹੋਏਦੇ ਜਿਹੜਾਈ ਪੇਸ਼ਾ ਕੰਮ ਕਿਉਂ ਕਹਿੰਦੇ ਪਰ ਸਾਡ ਨੂੰ ਸਭ ਤੋਂ ਮਾੜੀ ਗੱਲ ਸਾਡੇ ਲਈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵਾਂ ਜਿਨ੍ਹਾਂ ਸਰਾਤੇ ਜਸਤਾਰਾ ਸਜੀਆਂ ਪੱਗਾ ਸਜੀਆਂ ਉਹ ਵੀ ਸਾਡੇ 'ਤੇ ਜ਼ੁਲਮ ਕਰਨੀਆਂ ਹੁਣ ਅਗਲਾ ਸੰਘਰਸ਼ ਕੀ ਹੋਵੇਗਾ ਜੀ ਦੇਖੋ ਜੀ ਅੱਜ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਸੰਘਰਸ਼ ਕਰਦੇ ਹਾਂ ਉੱਥੇ ਮੋਰਚਾ ਲਾਉਂਦੇ ਹਾਂ ਸ਼ਾਮਾਂ ਤੱਕ ਵੇਖਦੇ ਹਾਂ ਉਸ ਤੋਂ ਬਾਅਦ ਫਿਰ ਅਗਲਾ ਸੰਘਰਸ਼ ਤੁਹਾਨੂੰ ਟਾਈਮ ਟਾਈਮ ਦੱਸਿਆ ਜਾਊਗਾ ਕੀ ਕਿ ਫਤਿਹ ਮੈਂ ਪ੍ਰੋਫੈਸਰ ਸਤਨਾਮ ਕੌਰ ਮੁਖ ਬਲਾਰਾ ਅਕਾਲੀ ਦਲ ਵਾਰਿਸ ਪੰਜਾਬ ਐਗਜ਼ੀਕਟਿਵ ਮੈਂਬਰ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਇਕੱਠੇ ਹੋਏ ਹੋ ਡੀਸੀ ਨੂੰ ਮਿਲਣਾ ਵਾ ਕੀ ਮੰਗਾਂ ਰੱਖੀਆਂ ਜਾ ਰਹੀਆਂ ਦਾ ਅਸੀਂ ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਵੀ ਜੇ ਬਾਕੀਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ 18 ਲੱਖ ਦੀ ਨੁਮਾਇੰਦਗੀ ਕਰ ਰਹੇ ਭਾਈ ਅਮਰਪਾਲ ਸਿੰਘ ਜੀ ਖਾਲਸਾ ਨੂੰ ਕਿਉਂ ਪੈਰੋਲ ਨਹੀਂ ਬਲਾਤਕਾਰੀਆਂ ਨੂੰ ਦਿੱਤੀ ਜਾ ਰਹੀ ਹੈ ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਐਮਪੀ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਮਿਲੀ ਹੈ ਵੀ ਇਹ ਇੱਕ ਤੁਸੀਂ ਬਹੁਤ ਵੱਡਾ ਜ਼ੁਲਮ ਹੈ ਲੋਕਤੰਤਰ ਦਾ ਕਹਾਣ ਹੈ ਵੀ ਪੰਜਾਬ ਦੇ ਐਮਪੀ ਨੂੰ ਜਿਹਨੂੰ ਲੋਕਾਂ ਨੇ ਜੇਲ੍ਹ ਵਿੱਚ ਬੈਠਾ ਇੰਨਾ ਪਿਆਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨਮਾਇਦਗੀ ਕਰ ਰਿਹਾ ਹੈ ਤੇ ਕਿਉਂ ਇਹ ਲੋਕਲਾ ਅਮਰਤਪਾਲ ਨਾਲ ਤੱਕਾ ਨਹੀਂ ਜਾਂ ਸਾਡੇ ਨਾਲ ਧੱਕਾ ਨਹੀਂ ਇਹ 18 ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਕਿ ਇੱਕ ਬਹੁਤ ਕਾਨੂੰਨੀ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਕਿਦਰ ਤੱਕ ਕੀ ਮਾਸ਼ਾ ਲੱਗ ਰਹੀ ਹੈ ਜੀ ਅਪਾ ਹੀ ਅਮਰਤਪਾਲ ਸਿੰਘ ਨੂੰ ਲੈ ਕੇ ਡਰੇ ਹੋਏ ਨੇ ਜਿਹੜਾ ਸੱਚ ਹੁੰਦਾ ਹੈ ਸੱਚ ਬਹੁਤ ਉਹਦੀ ਤਾਕਤ ਹੁੰਦੀ ਹੈ ਔਰ 1947 ਤੋਂ ਬਾਅਦ ਲਗਾਤਾਰ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਉਸ ਸੱਚ ਦਾ ਡਰ ਹੈ ਔਰ ਸੱਚ ਦਾ ਜਿਹੜਾ ਰਹਬਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ ਉਹਨੇ ਸੱਚ ਬੋਲਣਾ ਹੈ ਸੱਚ ਦੇ ਵਿੱਚ ਇੰਨਾ ਦਮ ਹੈ ਉਹ ਕਹਿੰਦੇ ਨੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ ਪੰਜਾਂ ਦਰਿਆਵਾਂ ਨੂੰ ਉਦੋਂ ਅੱਗ ਨਹੀਂ ਲੱਗਦੀ ਜਦੋਂ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾ ਦਿੰਦੇ ਨੇ ਜਦੋਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਿੱਤੀ ਜਾਂਦੀ ਹੈ ਸਭ ਤੋਂ ਵੱਡਾ ਵੇਖੋ ਲੋਕਤੰਤਰ ਦਾ ਘਾਣ ਐਮਪੀ ਸਾਡੇ ਉਹਨਾਂ ਦੇ ਤੁਸੀਂ ਬਲੇਮ ਲਾਉਂਦੇ ਹੋ ਵੀ ਉਹ ਬੋਲਦੇ ਨੇ ਸੱਚ ਬੋਲਦੇ ਨੇ ਉਹ ਬੜੇ ਬਹਾਦਰ ਨੇ ਲੋਕਾਂ ਦੀ ਆਵਾਜ਼ ਸਰਕਾਰਾਂ ਨੂੰ ਪਹੁੰਚਦੀ ਨਹੀਂ ਹੁੰਦੀ ਤੇ ਵਾਟ ਇਜ਼ ਦਾ ਫਾਲਟ ਆਫ ਦਾ ਫੈਮਿਲੀ ਜੀ ਪਿਛਲੇ ਦਿਨਾਂ ਹੀ ਤੁਸੀਂ ਦੇਖਿਆ ਹੈ ਕਿ ਉਹਨਾਂ ਦੇ ਮਾਤਾ ਜੀ ਨੂੰ ਆਪਣੀ ਬੱਚੀ ਨੂੰ ਮਿਲਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਇਹ ਤੇ ਇਹਨੂੰ ਤੁਸੀਂ ਲੋਕਤੰਤਰ ਕਹੋਗੇ ਉਹਨਾਂ ਦੇ ਪਿਤਾ ਜੀ ਨੂੰ ਅਗਿਆ ਨਹੀਂ ਮਿਲੀ ਉਹਨਾਂ ਦੀ ਵਾਈਫ ਨੂੰ ਨਹੀਂ ਮਿਲੀ ਤੁਸੀਂ ਦੱਸੋ ਬਾਰ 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 ਸਾਡੀਆਂ ਇਮੋਸ਼ਨਸ ਨੂੰ ਸਾਡੇ ਸੈਂਟੀਮੈਂਟਸ ਨੂੰ ਸਾਡੀ ਅੱਖ ਨੂੰ ਵੰਗਾਰਨਾ ਇਹ ਬਹੁਤ ਬੁਰੀ ਗੱਲ ਹੈ ਲੱਗਦਾ ਕਿ ਭਾਈ ਅੰਮ੍ਰਿਤਪਾਲ ਤੋਂ ਇਹ ਨੂੰ ਪੰਜਾਬ ਦੀ ਬਾਤ ਚੁੱਕੀ ਗਈ ਸੀ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਚੀਜ਼ਾਂ ਕੇਂਦਰ ਸਰਕਾਰ ਨੂੰ ਰਾਸ ਤੱਕ ਨਹੀਂ ਗਈ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ ਜਿਨ੍ਹਾਂ ਨੇ ਨਸ਼ਿਆਂ ਦੇ ਵਪਾਰ ਕਰਨੇ ਆਂ ਜਿਨ੍ਹਾਂ ਨੇ ਗਲਤ ਕੰਮ ਕਰਦੇ ਆਂ ਜਿਨ੍ਹਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ ਜਿਨ੍ਹਾਂ ਨੇ ਐਜੂਕੇਸ਼ਨ ਲਈ ਕੁਛ ਨਹੀਂ ਕਰਨਾ ਜਿਨ੍ਹਾਂ ਨੇ ਹੈਲਥ ਦੇ ਮਾਮਲੇ 'ਚ ਕੁਛ ਨਹੀਂ ਕਰਨਾ ਔਰ ਪੰਜਾਬ ਨੂੰ ਡੇ ਬਾਈ ਡੇ ਉਹਨਾਂ ਨੇ دیਵਾ ਕਰਨਾ ਹੈ ਉਸ ਦੀ ਤਾਕਤ ਘਟ ਕਰਨੀ ਹੈ ਪੰਜਾਬ ਜਿਹੜਾ ਹੈ ਰੀੜ ਦੀ ਹੱਡੀ ਹੈ ਹਿੰਦੁਸਤਾਨ ਦੀ ਉਸ ਨੂੰ ਮਜ਼ਬੂਤ ਕਰਨ ਦੇ ਨਾਲ ਸਾਡਾ ਦੇਸ਼ ਮਜ਼ਬੂਤ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਸਿੱਖਾ ਹੋਵੇਗਾ ਜੀ ਹਾਂਜੀ ਆਉਣ ਵਾਲੇ ਸੰਘਰਸ਼ ਦੇ ਵਿੱਚ ਸਾਨੂੰ ਇਹ ਮਜਬੂਰ ਕਰਨਗੇ ਮਜਬੂਰੀ ਵਿੱਚ ਅਸੀਂ ਅਸੀਂ ਲੋਕਤੰਤਰ ਦੀ ਪਾਲਣਾ ਕਰ ਰਹੇ ਕਾਨੂੰਨਾਂ ਦੀ ਪਾਲਣਾ ਕਰਦੇ ਆ ਦੇ ਨਾਲ ਅਸੀਂ ਚੱਲਦੇ ਆ ਤੇ ਬਾਹਰ-ਬاہر ਅਸੀਂ ਅਪੀਲ ਕਰਦੇ ਆ ਪ੍ਰਾਈਮ ਮਿੰਿਸਟਰ ਜਿਹੜੇ ਪੰਜਾਬ ਨੇ ਪੰਜਾਬੀ ਹਿੱਤ ਪੰਜਾਬੀ ਦੀ ਲੜ ਰਹੇ ਨੇ ਉਹਨਾਂ ਬਾਰੇ ਕੁਝ ਸੋਚੋ ਸਾਨੂੰ ਬੇਗਾਨੇ ਨਾ ਬਣਾਓ ਜੇ ਇਹਨਾਂ ਦੇ ਧੱਕੇ ਚੱਲਦੇ ਰਏ ਤਾਂ ਜਿਹੜਾ ਹੈ ਸੰਘਰਸ਼ ਟਿਕਾ ਹੋਏਗਾ